ਚਲੋ। ਹਾਂਜੀ, ਹਾਂਜੀ, ਹਾਂਜੀ। ਓਕੇ, ਓਕੇ। ਚੱਲ, ਚੱਲ।
ਓਏ, ਪੁੱਛੂ।
ਜੀ ਤਾਂ ਵੇਖ ਲਓ, ਦਿਲ ਥੋੜਾ ਉਹ ਨਹੀਂ ਹੋ ਰਿਹਾ ਅੱਜ। ਆ ਗਏ ਜੇ ਤੇ ਟਾਈਮ ਵੇਖ ਲਓ, 2 ਵਜੇ ਆਈਆਂ ਜੀ, ਗਈਆਂ ਜੀ।
ਆ ਐਟਮ ਹੋਣ ਡਈ ਐਂਜਲ ਦੀ।
ਐਟਮ ਹੋਣ ਡਈ ਇਹਦੀ।
ਨਹੀਂ, ਝਾਕੀ ਬਣਾਇਆ ਸੀ ਨਾ, ਤਾਂ ਕਰਕੇ। ਆਏ ਨਹੀਂ।
ਝਾਕੀ ਬਣਾਇਆ। ਲੈ ਵੀ ਆਪਣੇ ਭਾਜੀ ਵੱਡੇ, ਤੇ ਇਹ ਲਗਭਗ ਵੈਸੇ ਥੋੜੇ ਬਿਜ਼ੀ ਹੁੰਦੇ ਨੇ, ਆਪਣੀ ਡਿਊਟੀ ਜਾਂਦੇ ਨੇ, ਤੇ ਫਿਰ ਅੱਜ ਮਿਲੇ ਤੇ ਮੈਂ ਕਿਹਾ ਚੱਲ ਮੁਲਾਕਾਤ ਕਰਾ ਦਈਏ ਤੁਹਾਡੇ ਨਾਲ। ਤੁਸੀਂ ਕਹਿੰਦੇ ਰਹਿੰਦੇ ਵੀ ਲੈ ਵੱਡੀ ਦੀਦੀ ਦੇ ਹਸਬੈਂਡ ਕਿੱਥੇ ਨੇ, ਤੇ ਆਹ ਆ ਗਏ ਤੁਹਾਡੇ ਸਾਹਮਣੇ।
ਨਾਲ ਹੀ ਕੀਤਾ ਜਿਹੜਾ ਕੀਤਾ।
ਤੇ ਆ ਮਗਰੋਂ ਹੁਣ ਫੇਰ ਚੌਲ ਖਾਏ ਹੋਣੇ।
ਨਾ ਕੁਛ।
ਮੈਂ ਤੁਰਿਆ ਜਾਣ ਨਹੀਂ ਡਿਆ ਵੇ, ਸਾਹੋ ਸਾਹੀ ਹੋਈ ਕਿਦਾਂ।
ਉਤਰਾ ਤੁਰ ਕੇ ਆਏ ਤਾਂ।
ਆਹ।
ਬੱਗਾ ਮੇਰਾ ਆ ਗਿਆ।
1.5 ਘੰਟਾ ਉਹਦੇ ਤੇ ਖਾਣ ਤੇ ਲਾਤਾ। ਨਹੀਂ ਭਾਜੀ? ਹਾਂ। ਓਏ ਹੋਏ, ਮੇਰੇ ਕੋਲ ਅੱਧੀ ਰਾਤ ਬੈਗ ਰੱਖਣ ਦੇ ਗੱਡੀ ਦੇ ਵਿੱਚ, 2 ਵੱਜ ਗਏ ਆ। ਓਏ ਹੋਏ। ਵੱਡੀ ਦੀਦੀ ਵੱਲ ਰਾਤ ਰੁਕਾਂਗੇ, ਹੁਣ ਉਧਰ ਚੱਲੇ ਆਂ ਵੀ, ਚੱਲੀਏ। ਸ਼ਹਿਰਾਜ ਵੀ ਨਾਲ ਹੀ ਜਾਊ ਸਾਡੇ। ਮੈਂ ਤੇ ਸ਼ਹਿਰਾਜ ਜਾਵਾਂਗੇ ਇਹਦੇ ਮੰਮੀ ਡੈਡੀ ਨੂੰ ਲੈਣ ਵਾਸਤੇ ਉਧਰੋਂ, ਕਿਉਂਕਿ ਉਹਨਾਂ ਨੇ ਵੱਡੀ ਦੀਦੀ ਹੋਣਾਂ ਦੇ ਘਰੇ ਰੈਡੀ ਹੋਣਾ ਆ, ਤੇ ਹੁਣ ਉਧਰ ਚੱਲੇ ਪਹਿਲਾਂ। ਮੈਂ ਤੇ ਪੱਗ ਬੰਨ੍ਹ ਲਈ ਆ ਟਾਈਮ ਦੇ ਨਾਲ ਹੀ ਅੱਜ। ਬੈਗ ਹੋ ਗਿਆ ਰੈਡੀ ਤੇ ਇਹਦੇ ਸ਼ੇਰ ਨਹੀਂ ਹੋ ਗਿਆ ਰੈਡੀ। ਇੱਕ ਆ ਰਾਤੀ ਰੱਖ ਲਿਆ ਬੈਗ ਤੇ ਇੱਕ ਆ ਹੁਣ ਰੱਖ ਲਵਾਂਗੇ ਬਸ ਕੇ ਇਹੀ ਦੋ ਬੈਗ ਆ। ਆਹ ਹੈਂਡ ਬੈਗ ਹੋ ਜਾਏਗਾ ਤੇ ਇਹਦੇ ਚ ਕਹਿੰਦੇ 7 ਕਿਲੋ ਤੱਕ ਭਾਰ ਲੈ ਕੇ ਜਾ ਸਕਦੇ ਆ ਤੇ ਥੋੜਾ ਹੀ ਮਸਾਂ 4-5 ਕਿਲੋ ਹੀ ਭਾਰ ਇਹਦਾ ਮਸਾਂ, ਤੇ ਇਹਦਾ ਬਣਿਆ 15 ਕਿਲੋ, ਰਾਤੀ ਤੋਲ ਕੇ ਆਏ ਸੀ। ਟੋਟਲੀ 20-21 ਕਿਲੋ ਭਾਰ ਬਣਦਾ, ਇੰਨਾ ਜ਼ਿਆਦਾ ਨਹੀਂ ਆ। ਹਾਂਜੀ, ਚੱਲੀਏ ਕਿ ਆਉਣਗੇ ਉਹ ਕਿ ਨਹੀਂ ਆਉਣਾ ਉਹਨਾਂ ਨੇ? ਚੱਲ ਆ ਚੱਲੀਏ, ਉਹਨਾਂ ਨੂੰ ਫੜ ਕੇ ਲਿਆਉਣਾ ਪੈਣਾ ਦੋਵਾਂ ਜਾਣਿਆਂ ਨੂੰ, ਉਹਨਾਂ ਆਉਣਾ ਅੱਜ। ਅੱਜ ਦੀ ਦਿਹਾੜੀ ਲਾਡੀਆਂ ਕਰ ਲਓ। ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ vlog ਦੇ ਵਿੱਚ। ਤੇ ਭਾਜੀ ਹੁਣੀ ਚੱਲੇ ਨੇ ਅੱਜ ਕੈਨੇਡਾ, ਪ੍ਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ, ਪਹੁੰਚ ਜਾਣ ਵੀ, ਸੱਚੇ ਪਾਤਸ਼ਾਹ ਮਿਹਰ ਕਰੇ ਵੀ। ਮਨਿੰਦਰ ਭਾਜੀ, ਮੇਰਾ ਤਾਂ ਇਹ ਵੀ ਇਹਨਾਂ ਦੇ ਨਾਲ ਵਾਹਵਾ ਜੀ ਲੱਗਾ ਰਹਿੰਦਾ ਹੁੰਦਾ ਸੀ, ਸਾਥ ਬਣਿਆ ਵਾਹਵਾ, ਕਿਉਂਕਿ ਉਧਰ ਤਨੂ ਭਾਜੀ ਹੁਣੀ ਹੈਗੇ ਨੇ, ਇੱਧਰ ਇਹ ਨੇ ਭਾਜੀ ਹੁਣੀ, ਠੀਕ ਆ। ਇਹ ਹਾਣੋ ਹਾਣੀ ਦੋਵੇਂ ਜਣੇ ਹੈਗੇ ਨੇ, ਜੀ ਲੱਗਾ ਰਹਿੰਦਾ ਹੈ। ਮੈਂ ਦੱਸਣਾ, ਮੈਂ ਤੁਹਾਡੇ ਨਾਲ ਵਾਹਵਾ ਜੀ ਲੱਗਾ ਰਹਿੰਦਾ ਸੀ। ਚਲੋ ਕੋਈ ਨਾ।
ਵੀ ਲਾਵਾਂਗੇ।
ਆ ਇਹ ਤਾਂ ਗੱਲ ਹੈਗੀ। ਭਾਜੀ ਹੁਣਾਂ ਦੀ ਐਂਟਰੀ ਹੋਣੀ ਹੈ 11 ਵਜੇ ਦੇ ਨਾਲ, ਤੇ ਮੈਂ ਤੇ ਰੈਡੀ ਹਾਂ, ਸੰਦੀਪ ਹੁਣੀ ਕੋਈ ਰੈਡੀ ਨਹੀਂ ਹੋਇਆ ਜੀ। ਉਹ ਵਿਚਾਰੇ ਨੂੰ ਗੁੱਸਾ ਆਉਂਦਿਆ ਵੀ ਮੈਂ 11 ਵਜੇ ਦੇ ਨਾਲ ਜਾਣਾ ਆ ਤੇ ਤੁਸੀਂ ਕੀ ਕਰਨ ਡੇ ਜੀ। ਤੇ ਆਪਾਂ ਬਸ ਬੂਟ ਹੀ ਪਾਉਣੀ ਆ ਵੀ ਆਪਾਂ ਰੈਡੀ ਆ, ਆਪਾਂ ਨੂੰ ਕਹਿ ਸਕਦੇ ਤੂੰ ਰੈਡੀ ਨਹੀਂ ਹੈਗਾ। ਵੇਖੋ,
ਉਹ ਪਿਆ ਰਿਮੋਟ।
ਸਭ ਇੱਕ ਦੂਜੇ ਵਿੱਚ ਵੱਜਣ ਡਏ ਆ ਵੀ।
ਜਲਦੀ ਕਰ, ਇਹਨੂੰ ਬਿਠਾ। ਆ ਤਿਆਰ, ਇਹਨੂੰ ਫੜ ਲਓ।
ਵੱਡੀ ਵੀ ਤਿਆਰ ਹੋ ਗਈ। ਹੈਂ, ਤੂੰ ਕੀ ਕਰਨ ਡਈ?
ਤਿਆਰ ਹੋਣਾ।
ਲੈ ਵੀ ਆਪੋ ਤਾਂ ਪਾਈ ਕਿ ਨਹੀਂ ਮਿੰਟੋ ਮਿੰਟੀ। ਦੀਦੀ ਵੀ ਤਿਆਰ ਹੋ ਗਈ। ਦੀਦੀ ਨੇ ਅੱਛਾ ਆਪਣੀ ਜੁੱਤੀ ਦੇ ਨਾਲ ਮੈਚਿੰਗ ਕੀਤੀ ਹੈ ਸ਼ਰਟ ਦੀ। ਆਏ ਸ਼ਾਬਾਸ਼ੀ।
ਕੱਢ ਲਈ ਜੁੱਤੀ ਮੇਰੀ?
ਹਾਂ, ਵੇਖੋ, ਮੈਂ ਵੇਖਣ ਡਿਆ ਹੁਣੇ, ਵੇਖਣ ਡਿਆ। ਕੀ ਆ? ਵੇਖਿਓ, ਯਾਦ ਨਾ ਭੁਲਾ ਲਏ ਕਿਤੇ। ਇੱਕ ਨਹੀਂ ਤੇ ਇੱਕ ਉਹ ਪਾਲਾ, ਨਹੀਂ ਤੇ ਮੇਰਾ ਭਰਾ ਲੋਹੇ ਵੱਢਣ ਵਾਲਾ ਬਲੇਡ ਹੈ। ਆਪਣੀ ਐਂਜਲ ਵੀ ਤਿਆਰ ਹੋ ਗਈ ਆ ਤੇ ਹਰਗੁਣ ਅਜੇ ਤਿਆਰ ਹੋਣ। ਕਿੱਦਾਂ ਸੱਚ ਸ਼ਾਰਟ ਮੂਵੀ ਕਿੱਦਾਂ ਰਹੀ? ਵਧੀਆ। ਐਨਕਾਂ ਸਾਫ ਹੀ ਆ, ਕਰਨੀ ਚਾਹੀਦੀ ਨੇ ਸਾਫ, ਇੱਕ ਵਾਰੀ ਵਾਈਫ ਨਾਲ ਕਰ ਲਾ ਸਾਫ।
ਲਾ ਲਾ ਇੱਥੇ।
ਠੀਕ ਆ। ਕੰਧ ਚ ਨਾ ਵੱਜ ਕਿਤੇ ਤੁਸੀਂ ਦੋਵੇਂ ਜਾਣੀਆਂ। ਆਵੇ ਸਭ ਫਿਸੇ ਫਿਰਨ ਡੇ ਵੇ ਸਹੀ।
ਵਕਤੇ ਖਾਇਆ ਵਾ ਤੇ ਰਾਤੀ ਤੇ
ਆਵੇ ਸਹੀ, ਆ ਬੰਦੇ ਨੇ ਹਿਸਾਬ ਲੈਣਾ, ਨਾਤਾ ਨਹੀਂ ਹੈਗਾ, ਵੇਲੇ ਟਿੱਕਾ ਜਿਹਾ ਵੀ ਲੱਗਾ ਨਾ।
ਟਿੱਕਾ ਕਿ ਸਵੇਰੇ ਮੂੰਹ ਧੋਤੇ 6 ਵਜੇ।
ਆਹ ਤੇ ਨਾਤਾ ਨਹੀਂ ਨਾ।
ਮੇਰਾ ਫੋਨ ਕਿੱਥੇ ਆ?
ਤੈਨੂੰ ਲੈ ਜਾਣਾ ਮਨੁੱਖਤਾ ਦੀ ਸੇਵਾ ਵਾਲਿਆਂ ਨੇ।
ਤੁਸੀਂ ਪਤਾ ਨਾ ਤੇ
ਮੈਂ ਨਹਾਤਾ ਮਨੇਰ ਦਾ ਜਾ, ਤੁਸੀਂ ਪੁੱਤ ਪੁੱਤ ਦੇ ਸੁੱਤਾ ਨਹੀਂ।
ਕੀ ਦੀਦੀ ਉਹ ਗਿੱਧਾ ਪਾਉਂਦੀ।
ਕਿੰਨੀ ਸੋਹਣੀ ਲੱਗਣ ਦੀ। ਐਨ ਵੇਖੋ, ਉਹ ਲੈ ਲਾਤੀ।
ਇੱਧਰ ਵੇਖੋ ਉੱਪਰ।
ਹਰਗੁਣ ਆਈ।
ਆਈ ਚਿੜੀਆ ਰਾਣੀ, ਚਿੜੀਆ ਰਾਣੀ।
ਪਾਪਾ, ਪਾਪਾ। ਸਿਰ ਵਾਲੇ ਇਹਦਾ। ਲੈ ਮੰਮੀ ਨਹੀਂ ਆ ਗਏ ਨੇ। ਸਤਿ ਸ਼੍ਰੀ ਅਕਾਲ ਜੀ।
ਇਹ ਤੇ ਹੁਣੇ ਚੱਲੀ ਆ, ਨਾਲ ਹੀ ਚੱਲੀ ਆ।
ਹੋਰ ਕੀ। ਮੈਂ ਨਾ ਕਦਾਂ ਐਨਕਾਂ ਲਾਈਆਂ ਵਾ ਤੇ ਇਹ ਮੈਂ ਕੰਧਾਂ 'ਚ ਵੱਜਦੀਆਂ ਰਹਿਣ। ਚਲੋ ਯਾਰ, ਇਹਨਾਂ ਨੇ ਟਾਈਮ ਹੀ ਬੜਾ ਲਾਤਾ, ਖਾਸ ਕਰਕੇ ਭਾਜੀ ਤੁਰਨ ਨਹੀਂ ਡੇ। ਬਹੁਤ ਵਧੀਆ, ਚੜ੍ਹਦੀ ਕਲਾ, ਠੀਕ ਠਾਕ। ਬੈਗ ਪਹਿਲਾਂ ਲੈ ਆਏ ਬਾਹਰ ਯਾਰ, ਗੱਡੀ ਆਈ ਨਹੀਂ, ਗੱਡੀਆਂ ਦੋ ਜਾਣੀਆਂ ਨੇ। ਇਹਨੂੰ ਫੜ ਇੱਕ ਮਿੰਟ, ਮੈਂ ਕੱਢਾਂ ਬੈਗ। ਨਹੀਂ ਉਹ ਨਿਕਲੇ, ਕੱਢਦਾ ਕੱਢਦਾ। ਬੂਟ ਪਾਉਣੇ, ਬੈਗ ਕਹੀ ਜਾਣ ਡਿਆ। ਲੈ ਘਰੋਂ ਚਸ਼ਮੇ ਵੀ ਨਹੀਂ ਪਾਏ, ਕਮਾਲ ਹੋ ਗਈ ਇਹ।
ਜਿੱਦਾਂ ਨਿੱਕੇ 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 ਬੱਚਿਆਂ ਨੂੰ ਨੀ ਤਿਆਰ ਕਰੀਦਾ, ਉਹ ਹਿਸਾਬ ਆ।
ਆਹ ਉਹ ਹਿਸਾਬ ਹੀ ਇਹਨਾਂ ਦਾ ਤੇ ਹੁਣ ਚਸ਼ਮੇ ਨਹੀਂ ਬੰਦ ਹੋਣੇ। ਆਹ ਤੂੰ ਕੋਚ ਸਾਹਿਬ, ਲੈ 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 ਕੁੜੀ ਜਾ। ਹੈਂ। ਪੈ ਗਿਆ ਕਿ ਨਹੀਂ? ਅਜੇ ਵੀ ਨਹੀਂ ਪਿਆ ਨਾ। ਫੜ ਇਹਨੂੰ। ਆਹ ਛਿੱਟਾਂ ਮਗਰ ਕਰ ਦਈਏ। ਬੈਗ ਨਾ ਦੂਜੀ ਗੱਡੀ ਆ ਰਹੀ, ਉਹਦੇ ਚ ਰੱਖ ਲੈਣੇ ਆ ਤੇ ਬਹਿ ਇਹਦੇ ਵਿੱਚ ਜਾਣਗੇ ਸਾਰੇ ਜਣੇ। ਚੱਲ ਵੀ।
ਚਲੋ ਐਂਜਲ, ਤੂੰ ਤਾਂ ਨਹੀਂ ਨਾ ਜਾਣਾ, ਤੂੰ ਇੱਥੇ ਰਹਿ, ਤੂੰ ਕਰਨਾ ਹੀ ਜਾ ਕੇ ਜਾ ਕਿ ਨਹੀਂ? ਸ਼ਰਾਜ, ਸ਼ਰਾਜ, ਇਹਨਾਂ ਕਾ ਤੂੰ ਇੱਥੇ ਰਹਿ, ਤੂੰ ਕਰਨਾ ਜਾ ਕੇ। ਤਾਲਾ ਲਾਇਆ ਨਹੀਂ, ਤਾਲਾ ਲਾਇਆ ਨਹੀਂ ਤੇ ਜਿੰਦਰਾ ਫੜਾਉਣ ਚੱਲ ਗਿਆ ਗਵਾਂਢੀਆਂ ਨੂੰ। ਇਹਨੇ ਇਹਦੇ ਸਿਰ ਨੂੰ ਚੜ ਗਈ ਲੱਗਦੀ ਗੱਲ ਹੈ। ਖਿੱਚ ਜ਼ੋਰ ਨਾਲ, ਹੁਣ ਜਾਣਾ ਨਹੀਂ ਉਹ। ਖਿੱਚ
ਮਾਮਾ, ਮੈਂ ਖੋਲਦੀ ਆ ਨਾ।
ਖਿੱਚ, ਬਸ ਪਰਾਂ ਇਹ ਬਾਹਰ ਹੋਣਾ ਪੈਣਾ ਤੈਨੂੰ ਇੱਕ ਵਾਰੀ। ਇਹ ਚੱਲ ਚੱਲ ਬਸ ਠੀਕ। ਨਹੀਂ ਨਹੀਂ, ਇਹ ਮੂੰਹ ਅੜ ਗਿਆ ਜੀ। ਓਹੋ, ਤੇ ਬਹਿ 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 ਜਾਓ, ਆਜੋ, ਬੈਠੋ ਬੈਠੋ ਬੈਠੋ, ਆਜੋ। ਕੀ ਕਾਂਡੇ ਯਾਰ, ਬਹਿੰਦੇ ਨਹੀਂ ਆ ਓਏ। ਓਹੋ, ਉਹ ਕੀ ਕਰਨ ਦੇ ਜੀ ਯਾਰ, ਤੁਸੀਂ ਬਹਿੰਦੇ ਨਹੀਂ ਜੇ। ਹਰਮਨਾ ਮੂਹਰੇ ਆਉਣਾ ਸੀ, ਇੱਥੇ ਆਉਣਾ ਸੀ, ਇੱਥੇ ਆ, ਇੱਥੇ ਆ ਯਾਰ, ਤੇਰੇ ਨਾਲ ਗੱਲਾਂ ਬਾਤਾਂ ਨਹੀਂ ਕਰਨੀਆਂ ਦੋ ਚਾਰ।
ਓਹੋ, ਤੰਨੂ ਨੂੰ
ਉਹ ਬੈਠੋ ਗਾਂ ਵੱਡੀਏ, ਤੂੰ ਬਹਿ ਪਹਿਲਾਂ ਯਾਰ, ਤੁਹਾਨੂੰ ਔਖਾ ਵਾੜਨਾ ਪੈਂਦਾ ਵਾ ਯਾਰ। ਹੱਦ ਹੀ ਹੋ ਗਈ ਆ ਵੇ। ਦੁਖੀ ਕੀਤਾ ਕਿ ਨਹੀਂ ਭਾਜੀ ਇਹਨੇ ਤੇ ਬਹੁਤ ਜ਼ਿਆਦਾ।
ਵਲੋਗਾਂ 'ਚ ਵੀ ਸਾਰੇ ਮੈਨੂੰ ਵੱਡੀ ਵੱਡੀ ਕਹਿੰਦੇ, ਤੂੰ ਵੱਡੀ ਕਿਹਾ ਕਰ।
ਹਾਂ, ਸ਼ਾਹ ਜੀ ਤੇ ਵੱਡੀ ਬਸ। ਭਰਾਵਾ ਬੈਲਟ ਲਾ ਲਓ ਗਾਂ।
ਚਲੋ, ਵਾਹਿਗੁਰੂ ਦਾ ਨਾਮ ਲਓ ਸਾਰੇ।
ਆ ਲਾਈ ਐ।
ਚਲੀਏ, ਚਲੋ ਠੀਕ ਹੈ।
ਓਏ ਸੋਹਣਿਆ।
ਸਤਿ ਸ੍ਰੀ ਅਕਾਲ,
ਵਾਹਿਗੁਰੂ ਜੀ ਕਾ ਖਾਲਸਾ।
ਹੁਣ ਤੂੰ ਸਾਡੇ ਗੇਟ ਤੇ ਮੈਨੂੰ ਲਾ
ਵਾਹਿਗੁਰੂ ਜੀ ਕੀ ਫਤਿਹ। ਕਿੰਨੂੰ ਕੋਈ ਗੱਲ ਨਹੀਂ, ਕੋਈ ਨਹੀਂ, ਠੀਕ ਹੈ ਗਾਂ, ਇੱਥੇ ਸੈਂਟਰ 'ਚ ਠੀਕ ਹੈ।
ਪਰ ਉਹਨੇ ਬਾਰੀਆਂ ਤੇ ਤਾਂ ਵੇਖਦੇ ਜੇ ਸ਼ੀਸ਼ਾ ਖੋਲਣਾ ਹੋਵੇ ਕਿਹੜਾ ਬੱਸ ਆ। ਬੜਾ ਸੇਕ ਹੀ ਬਾਹਰ।
ਚਲੋ ਠੀਕ ਆ, ਰਹਿਣ ਦੀਆਂ ਨੇ ਇੱਥੇ ਭਾ ਨੂੰ।
ਆ ਰਹਿਣ ਦੋ, ਮੈਨੂੰ ਚੜਾਓ।
ਜੇ ਏਦਾਂ ਹੁੰਦਾ ਹੋਵੇ ਨਾ ਤੇ ਮੈਂ ਕਹਿੰਦਾ ਗੱਲਾਂ ਕਾਹਦੀਆਂ, ਅਸੀਂ ਚੱਲ ਜੀਏ।
ਸਹੀ ਗੱਲ ਹੀ, ਇੱਕ ਦੂਜੇ ਦੇ ਕਹਿਣਾ ਅਸੀਂ ਚੱਲ ਜਾਂਦੇ, ਅਸੀਂ ਚੱਲ ਜਾਂਦੇ ਆ।
ਆਹ ਟੱਬਰ ਨੇ ਆਪਣੇ ਆਪ ਨੂੰ ਤੌਣੀ ਚਾੜੀ ਜਾਣੀ ਇੱਕ ਦੂਜੇ ਨੂੰ, ਮੈਂ ਜਾਣਾ ਸੀ।
ਫੜ ਤੇਰੇ ਕੋਲ ਆਉਂਦੀ।
ਬਿਲਕੁਲ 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 ਬਿਲਕੁਲ।
ਹਾਂ, ਮੈਂ ਵੋਟ ਸੋਣਾ ਮੈਨੂੰ
ਆਪਾਂ ਵੀ ਜਾਵਾਂਗੇ ਹੁਣ ਬਹੁਤ ਜਲਦੀ ਬਸ।
ਮੈਨੂੰ ਨਵਾਜ਼। ਫਿਰ ਤੁਹਾਨੂੰ ਚੜਾਉਣ ਜਾਵਾਂਗੇ।
ਬਿਲਕੁਲ ਬਿਲਕੁਲ,
ਫਿਰ ਤੁਹਾਡਾ ਨੰਬਰ ਲੱਗ ਜਾਣਾ ਛੇਤੀ ਹੁਣ ਤੇ ਫਿਰ ਅਸੀਂ ਤੁਹਾਨੂੰ ਚੜਾਉਣ ਜਾਣਾ।
ਹੋਰ ਕੀ। ਭਾਜੀ ਅੰਮ੍ਰਿਤਸਰ ਦੀਦੀ ਕਹਿਣ ਦੇ ਨਾ ਚੰਗੀ ਤਰ੍ਹਾਂ ਵੇਖ ਲੈਣਾ। ਹੂੰ
ਅੰਮ੍ਰਿਤਸਰ ਹੀ ਪਲੇ,
ਅੰਮ੍ਰਿਤਸਰ ਵੇਂਦੇ ਆਏ ਹੁਣ ਤੱਕ।
ਅੰਮ੍ਰਿਤਸਰ ਹੀ ਜੰਮੇ ਪਲੇ ਆ ਤੇ।
ਹੁਣ ਤੇ ਕੈਨੇਡਾ ਵੇਖੂ ਜਾ ਕੇ।
ਹੁਣ ਰੈੱਡ ਲਾਈਟ ਹੋਈ ਹੈ, ਹੁਣ ਕੈਨੇਡਾ ਵੇਖੋ ਜਾ ਕੇ, ਸਹੀ ਗੱਲ।
ਹੁਣ ਭਾਈ ਹੁਣ ਮੈਂ ਕਿਹਾ ਸਾਗਰ ਦੀ ਵੋਟੀ ਨੂੰ ਮਿਲ ਲਿਓ ਜਾ ਕੇ।
ਆਹੋ ਸ਼ਾਇਦ ਆਹੋ ਇੰਡੀਆ 'ਚ ਤਾਂ ਲੱਭੀ ਨਹੀਂ ਆ, ਉਧਰ ਸ਼ਾਇਦ ਗਈ ਕੋਈ ਹੋਵੇ। ਹੈ
ਆਪਣੀ ਵੋਟੀ ਛੱਡ ਕੇ ਸਾਗਰ ਦੀ ਵੋਟੀ ਨੂੰ ਮਿਲਣਾ ਹੁਣ ਉਹਨੇ।
ਨਹੀਂ ਨਹੀਂ ਨਹੀਂ, ਗਾਣਾ ਬੜਾ ਚੱਲਣਾ, ਬਸ ਉਹਨੂੰ ਵਧਾਈ ਦੇ ਕੇ ਆ ਜਾਣਾ ਕਿ।
ਨਹੀਂ ਨਹੀਂ, ਉਹਨੇ ਗਾਣਾ ਬੜਾ ਚੱਲਿਆ ਤੁਹਾਡਾ।
ਗੱਡੀਆਂ ਕੌਣ ਤੋਰਨ ਦੇ? ਇੱਥੇ ਵਲੋਗਿੰਗ ਕਰਨੀ ਬਣਦੀ ਹੈ, ਉਦਾਂ ਮੈਂ ਕਰ ਦਿੰਦਾ ਹੁੰਦਾ ਵੀ ਚੱਲਦੀ ਗੱਡੀ 'ਚ, ਪਰ ਇੱਥੇ ਕਰਨੀ ਬਣਦੀ ਹੈ ਕਿਉਂਕਿ ਹੁਣ ਆਪਾਂ ਏਅਰਪੋਰਟ ਪਹੁੰਚਣ ਵਾਲੇ ਆ। ਆਹ ਨਾਲ ਹੀ ਏਅਰਪੋਰਟ ਰਹਿ ਗਿਆ ਸਾਹਮਣੇ ਹੀ।
ਪਹੁੰਚ ਗਏ ਆ।
ਪਹੁੰਚ ਗਏ ਆ? ਲਓ ਜੀ ਪਹੁੰਚ ਗਏ ਆ ਜੀ, ਗਲਤੀ ਹੋ ਗਈ ਮੇਰੇ ਕੋਲੋਂ ਬਹੁਤ ਤਗੜੀ। ਆ ਸੰਧੂ ਤੇ ਹੁਣ ਬਾ ਬੋਲਣ ਜੋਗਾ ਨਹੀਂ ਰਿਹਾ। ਪਹੁੰਚ ਗਏ ਆ ਆਪਾਂ ਏਅਰਪੋਰਟ ਤੇ ਇੱਧਰ ਆਪਣਾ ਤਿਰੰਗਾ ਝੰਡਾ। ਹਵਾ ਨਾ ਚੱਲ ਰਹੀ ਤੇ ਤਾਂ ਕਰਕੇ ਲਹਿਰਾਉਣ ਨਹੀਂ ਡਿਆ ਚੰਗੀ ਤਰ੍ਹਾਂ। ਡਿੱਗੀ ਗਾਲੀ ਖੋਲਤੇ ਜੀ, ਇਹ ਚੋਂ ਕੱਢਣਾ ਸੀ।
ਤੁਸੀਂ ਉਹ ਭਾਜੀ ਨੂੰ ਕੀ ਹੋ ਗਿਆ ਜੀ ਹੁਣ? ਜਾਣ ਤੋਂ ਪਹਿਲਾਂ ਹੀ ਹੋ ਗਿਆ ਕੁਛ ਲੱਗਦਾ ਹੈ।
ਚੇਤਾ ਭੁੱਲ ਗਿਆ।
ਤੇ ਕਿਸੇ ਨੇ ਕਹਿਣਾ ਮੁਬਾਰਕਾਂ ਦਿੱਤੀਆਂ ਨਹੀਂ, ਮੁਬਾਰਕਾਂ ਬੜੀ ਵਾਰੀ ਦਿੱਤੀਆਂ, ਪਰ ਮੁਬਾਰਕਾਂ ਬਹੁਤ ਬਹੁਤ ਹੈਂ।
ਲਓ ਜੀ ਭਾਈ, ਹੁਣ ਨਾ ਹੁਣ
ਬਣੀ ਕਿ ਨਹੀਂ ਗੱਲ? ਝੰਡਾ ਲਹਿਰਾਉਣ ਲੱਗ ਪਿਆ ਕਿ ਨਹੀਂ ਹੁਣ?
ਇੰਡੀਆ ਦਾ।
ਆਪਾਂ ਆਪਣੀ ਦੂਸਰੀ ਗੱਡੀ ਦੀ ਵੇਟ ਕਰ ਰਹੇ ਸੀਗੇ, ਕਿਉਂਕਿ ਉਹਦੇ ਵਿੱਚ ਭਾਜੀ ਹੁਣਾਂ ਨੇ ਆਪਣੇ ਉਹ ਰੱਖੇ ਹੋਏ ਨੇ, ਬੈਗ ਰੱਖੇ ਹੋਏ ਆ। ਗੁੱਡੀਆ ਸੌਂ ਗਈ ਆ। ਕਿੱਥੇ ਸ਼ਰਾਜ? ਧਿਆਨ ਨਾਲ, ਧਿਆਨ ਨਾਲ। ਭਾਜੀ ਹੁਣਾਂ ਦੇ ਡੈਡੀ ਜੀ ਵੀ ਆਏ ਨੇ, ਮੰਮੀ ਵੀ ਆਏ ਨੇ।
ਗੱਡੀਆਂ ਲੱਗੀਆਂ, ਗੱਡੀਆਂ ਨੂੰ ਬਾਹਰ ਪਾਰਕਿੰਗ 'ਚ ਲੈ ਕੇ ਜਾਓ।
ਅਨਾਉਂਸਮੈਂਟ ਹੋ ਰਹੀ ਹੈ ਵੀ ਉਧਰਲੇ ਬੰਨੇ ਗੱਡੀ ਨਹੀਂ ਲਾਉਣੀ ਉਹ ਰੋਡ ਤੇ।
ਦੇ ਨਾਲ ਇਹ ਰਸਤਾ ਬਣਿਆ ਓਨਲੀ ਪਿਕ ਐਂਡ ਡ੍ਰੌਪ।
ਆਪੇ ਵਿਚਾਰਾ ਖਾਂਦੇ ਆ ਖੜੇ ਖੜੇ ਆਪੇ ਹੀ ਸਾਨੂੰ ਸੁਲਾ ਮਾਰੀ ਇਹਨੇ ਤੇ ਆਓ ਤੁਹਾਨੂੰ ਲੈ ਚੱਲੀਏ ਹੈਂ।
ਇਹੋ ਜਿਹੀ ਥਾਂ ਜਿੱਥੇ ਬੰਦਾ ਇੱਕੋ ਜਾ ਸਕਦਾ ਵਾ ਤੇ ਦੂਜਾ ਫਿਰ ਟਿਕਟ ਆਈ ਹੋਏ, ਉਦਾਂ ਨਹੀਂ ਜਾ ਸਕਦਾ ਕੋਈ।
ਮੈਂ ਇਹ ਤਾਂ ਗੱਲ ਸਹੀ। ਮੈਂ ਕਿਹਾ ਕੱਲਾ ਬੈਗ ਡਿਆ ਚੁੱਕਣ ਤੇ ਮੈਂ ਕਿਹਾ ਅਸੀਂ ਵੀ ਨੀ ਚੁੱਕਣਾ, ਇਹਨੇ ਕਿਹੜੀ ਸਾਨੂੰ ਸੁਲਾ ਮਾਰੀ ਹੈ ਵੀ ਆਓ ਲੈ ਚੱਲੀਏ।
ਨਹੀਂ, ਇੱਥੇ ਮੂੰਹ ਵੇਖ ਕੇ ਤੇ
ਬੜੇ ਚਿਰਾਂ ਬਾਅਦ ਏਅਰਪੋਰਟ ਤੇ ਆਏ। ਜਦੋਂ ਮੈਂ ਬਹਿਰੀਨ ਗਿਆ ਸੀ ਨਾ ਤੇ ਜਾਂ ਡੈਡੀ ਗਏ ਸੀ, ਉਦੋਂ ਆਇਆ ਸੀਗਾ।
ਉਹਨੇ ਕਹਿਣਾ
ਉਸ ਤੋਂ ਬਾਅਦ ਐਰ ਹੁਣ ਆਇਆ ਕਾਫੀ ਚਿਰਾਂ ਬਾਅਦ।
मैं जा रही हूँ देव अंजलि, कहाँ जा रहे हो तुम?
ਆਹ ਸ਼ਰਟ ਸ਼ੁਰਟ ਪਾਏ ਨੇ। ਲੈ ਇਹ ਤਾਂ ਹੁਣ ਸੁੱਤੀ ਉੱਠ ਵੀ ਖਲੋਤੀ ਹੈ।
ਹਾਂ,
ਲੈ ਹਾਂਜੀ ਹਰਗੁਣ
ਇੱਧਰ ਪਾਪਾ ਵੇ, ਪਾਪਾ।
ਪਾਪਾ, ਇਹ ਤੂੰ ਤਾਂ ਜੀ ਹੁਣ ਸੁੱਤੀ ਸੀ ਹੈਂ।
ਪਾਪਾ। ਹੂੰ।
ਮੈਨੂੰ ਕਿੱਥੇ, ਮੈਨੂੰ ਨੂੰ ਲੱਭਣ ਲੱਗ ਪਈ। ਆਈ
ਓਏ ਮੰਮਾ।
ਆਈ ਮੇਰੀ ਕੁੜੀ ਦਾ ਭਾਰ ਨਹੀਂ ਨਾ ਹੈਗਾ, ਤੁਸੀਂ ਨਾ ਬਹੋ। ਜਾਣ ਵਾਸਤੇ ਵੇਲੋ ਕਿੱਦਾਂ ਲਾਈਨਾਂ ਵਿੱਚ ਲੱਗੇ ਆ। ਵੇਲੇ ਇੱਕ ਇੱਥੇ ਤੇ ਇੱਕ ਚੰਡੀਗੜ੍ਹ ਲੋਕ ਰੂਲ ਫੋਲੋ ਕਰਦੇ ਨੇ ਹੈਂ।
ਆਹੋ ਸਹੀ ਸਹੀ ਗੱਲ ਆ ਭਾਈ।
ਸਹੀ ਗੱਲ ਕਿ ਨਹੀਂ? ਮੈਂ ਹੋਰ ਜਗ੍ਹਾ ਤੇ ਨਹੀਂ ਕਰਦੇ ਵੀ।
ਹੋਰ ਧੱਕਾ ਚੱਲਦਾ ਬਸ, ਧੱਕਾ ਸਟਾਰਟ।
ਹੋਰ ਵੱਡੀ ਦੀਦੀ ਕਹਿੰਦੇ ਮਨਿੰਦਰ ਭਾਈ ਟਰੋਲੀ ਨਹੀਂ ਲੈ ਕੇ, ਮੈਂ ਕਿਹਾ ਇਹਦੀ ਬਾਨੇ ਗਈ ਸਪੈਸ਼ਲ ਟਰੋਲੀ, ਇਹਦੇ ਵਾਸਤੇ ਸਪੈਸ਼ਲ ਆਉਣੀ ਆ ਹੈਂ। ਇਹਨੇ ਆਪ ਹੀ ਟਰੋਲੀ ਤੇ ਬਹਿ ਕੇ ਜਾਣਾ। ਹੈਂ।
ਜੀਜੂ ਨੂੰ ਫੜੋ ਹੁਣ।
ਜੀਜਾ ਨੇ ਆਉਣਾ ਹੈ। ਓਕੇ ਓਕੇ
ਆ ਬੱਚੇ ਹੈਂ
ਨਾ
ਹੌਸਲਾ ਦਿਓ।
ਰੋਂਡਾ ਪਿਆ। ਅੱਜ ਸਵੇਰੇ ਤੇਰਾ ਕੀ ਬਿਆਨ ਨਹੀਂ ਭਲਾ ਮੈਨੂੰ?
ਹੂੰ
ਚੱਲ ਚੱਲ ਛੇਤੀ ਚੱਲ ਛੇਤੀ। ਤੇ ਹੁਣ ਹੈਂ ਹੈਂ
ਬੱਚੇ ਵੇ ਬੱਚੂ ਚੂ ਤੂੰ ਕਰਾਉਣ ਲੱਗ ਪਈ ਹੁਣ ਹੈਂ?
ਸਾਰੇ ਹੋ ਗਏ ਜੀ ਡੋਲ ਭੋਰੇ।
ਚਲ ਕੋਈ ਨਹੀਂ, ਕੋਈ ਨਹੀਂ, ਹੌਸਲਾ ਰੱਖੋ। ਠੀਕ ਹੈ।
ਜਿਹਦਾ ਵੇਖ ਲਓ ਦਿਲ ਥੋੜਾ ਉਹ ਨਹੀਂ ਹੋ ਰਿਹਾ ਅੱਜ, ਜਿਹਦਾ ਦਿਲ ਥੋੜਾ, ਸਾਰੇ ਜਣੇ ਕਹਿੰਦੇ ਦੀਪ ਦਾ ਦਿਲ ਥੋੜਾ ਹੈ।
ਹੁਣ ਕਰਾਉਣ ਤੇ ਕਹਿੰਦੀ ਦਵਾ ਹੋ ਗਿਆ। ਕੋਈ ਨਹੀਂ, ਕੋਈ ਨਹੀਂ।
ਓਕੇ ਸੰਧੂ ਸਾਹਿਬ, ਧਿਆਨ ਨਾਲ ਕਰੀ ਹੈ। ਮੈਂ ਨਹੀਂ ਰੋਂਦਾ ਨਹੀਂ ਮੈਂ। ਹਾਂ
ਚਲਾ ਸਾਨੂੰ ਭਾਈ ਚੱਲ ਗਏ ਕਿ ਭਾਈ ਮੈਂ ਕਿਸੇ ਚੀਜ਼ ਦੀ ਲੋੜ ਪਈ ਭਰਾ ਹਾਜ਼ਰ ਆ। ਨਹੀਂ ਨਹੀਂ ਹੈ, ਕਿਸੇ ਚੀਜ਼ ਦੀ ਵੀ ਲੋੜ ਹੋਵੇ ਦੱਸ ਦਿਓ ਹੈ, ਜਾ ਕੇ ਫੋਨ ਕਰਿਓ ਹੈ ਪਹੁੰਚ ਕੇ।
ਆ
ਜ਼ਰੂਰ ਜ਼ਰੂਰ।
ਚਲੋ, ਹਾਂਜੀ ਹਾਂਜੀ ਹਾਂਜੀ।
ਚੱਲੇ ਨਾ।
ਹੁਣ ਵੀਰ ਪਿੱਛੇ ਭੌਂਕਣਾ ਵੇਖੀ ਮੇਰਾ ਵੀਰ। ਓਕੇ ਸਾਹਿਬ ਜੀ। ਉਹ ਨਾ ਮੇਰਾ ਵੀਰ ਕੀ ਕਹਿਣ ਡਈ? ਨਹੀਂ ਜਲਦੀ ਜਾ ਜਲਦੀ। ਹਾਂ ਦੀਦੀ ਕਹਿੰਦੀ ਮੇਰਾ ਹੱਥ ਫੜੀ ਐ। ਦੀਦੀ ਕਹਿੰਦੀ ਮੇਰਾ ਹੱਥ ਫੜ ਨਹੀਂ ਜਾਣ ਲੱਗਾ। Okay bye bye. Okay bye. Okay bye bye. ਚੱਲ ਵੀ ਓਕੇ।
ਮੈਂ ਕਿਹਾ ਵਾਪਸ ਆਇਆ ਫੇਰ ਵੀਡੀਓ ਬਣਾਈ। ਅੱਛਾ।
ਉਹਨੇ ਕਹਾ 10 ਮਿੰਟ ਰੁਕ ਜਾ ਵੀ ਭਾਜੀ। ਨਹੀਂ ਨਹੀਂ ਨਹੀਂ। 1 ਵਜੇ ਨਾਲ ਭਾਜੀ ਉਹਨਾਂ ਨੇ ਬੈਠਣਾ ਆ ਤੇ ਮੇਰੇ ਹਿਸਾਬ ਨਾਲ 11:30 ਵਜੇ ਦੇ ਨਾਲ ਇਹਨਾਂ ਨੇ ਐਂਟਰੀ ਕਰ ਲਈ, 11:30 12 ਵਜੇ ਦੇ ਲਾਗੇ ਛਾਗੇ। ਹਾਂ, ਇੱਥੋਂ ਇਹਨਾਂ ਨੇ ਅੰਮ੍ਰਿਤਸਰੋਂ ਜਾਣਾ ਹੈ ਦਿੱਲੀ, ਦਿੱਲੀ ਤੋਂ ਅੱਗੇ ਜਾਣਾ ਮੁੜ ਕੇ ਇਹਨਾਂ ਨੇ। ਇੱਥੋਂ ਅੰਮ੍ਰਿਤਸਰ ਦੀ ਟਿਕਟ ਕਰਵਾਈ ਹੋਈ ਹੈ ਇਹਨਾਂ ਨੇ। ਇੱਥੋਂ ਤਾਂ ਕੋਈ ਮੁਸ਼ਕਿਲ ਨਹੀਂ ਹੈਗੀ, ਮੁਸ਼ਕਿਲ ਹੁੰਦੀ ਗਾੜੀਆਂ। ਇੱਥੋਂ ਤਾਂ ਸਮਝ ਲਾ ਵੀ ਇਹਨਾਂ ਨੇ ਉਹ ਆਪਣੀ ਟਿਕਟ ਤੇ ਆਧਾਰ ਕਾਰਡ ਚਾਹੀਦਾ ਬਸ ਇਕੱਲਾ, ਕਿਉਂਕਿ ਇਹਨਾਂ ਨੇ ਦਿੱਲੀ ਤੱਕ ਜਾਣਾ, ਉਸ ਤੋਂ ਅੱਗੇ ਮੁੜ ਕੇ ਜਾਣਾ। ਲੈ ਵੀ ਚੱਲਿਆ ਜੀ ਹੁਣ ਆਪਣਾ ਸ਼ੇਰ। ਇਹ ਐਂਟਰੀ ਆ ਉੱਪਰਲੀ ਸਾਈਡ ਆ, ਉਹ ਉਧਰ ਲੱਗਾ ਆ ਉਹ ਵਿੱਚ ਇਹ ਆਹ ਦੇਖੋ
ਸਾਰੀਆਂ ਗਾੜੀਆਂ ਚੈਕਿੰਗ ਹੋਣੀ
ਚੈਕਿੰਗ ਹੋ ਰਹੀ ਹੈ ਟਿਕਟ ਦੀ।
ਉਹ ਚੈਕਿੰਗ ਹੋਣ ਡਈ ਆ।
ਪ੍ਰਾਈਵੇਟ ਦੀ ਲਾਈਨ ਜਿਹੜੀ ਉਹ ਪਰਲੀ ਸਾਈਡ ਆ, ਜਿਨ੍ਹਾਂ ਨੇ ਮਤਲਬ ਲੋਕਲ ਜਾਣਾ ਆ, ਜਿੱਦਾਂ ਆਪਣੇ ਇੰਡੀਆ ਵਿੱਚ ਜਿੰਨਾ ਜਾਣਾ ਨਾ ਉਹਦੀ ਪਰਲੀ ਸਾਈਡ ਲਾਈਨ ਆ, ਤੇ ਜਿਨ੍ਹਾਂ ਨੇ ਸਿੱਧਾ ਮਤਲਬ ਕੈਨੇਡਾ ਜਿੱਥੇ ਦੁਬਈ ਜਿੱਧਰ ਦੀ ਜਿੱਧਰ ਜਾਣਾ ਉਹ ਆਹ ਲਾਈਨ ਆ।
ਆ ਜਿਹੜੇ ਮਤਲਬ ਸਿੱਧਾ ਵੀਜ਼ਾ ਉਹ ਪਰਲੀ ਲਾਈਨ ਤੋਂ ਭਾਈ ਉਹਨਾਂ ਦੀ ਹੋ ਗਈ ਐਂਟਰੀ ਸਾਹਮਣੇ।
ਉਹ ਚੱਲ ਗਏ
ਉਹ ਜਾਣਦੇ ਸਾਹਮਣੇ। ਬਾਏ।
ਚੱਲ ਗਏ।
ਚਲ ਗਏ ਚਲ ਗਏ।
ਇਹ ਬੜਾ ਭਾਜੀ ਆਹ ਆਹ ਸਾਹਮਣੇ ਆਹ ਕਾਲੀ ਟੀ-ਸ਼ਰਟ ਪਾਈ ਹੋਈ ਆਹ ਸਾਹਮਣੇ। ਉਦੋਂ ਕਹਿੰਦੀ ਸੀ ਕਦੋਂ ਜਾਣਾ ਹੈ? ਹੈਂ ਚਲੋ ਮੈਂ ਤੇ ਤੈਨੂੰ ਭਾਜੀ ਹੁਣੀ ਗੱਡੀ ਆਪਣਾ ਲਗਾਉਣ ਵਾਸਤੇ ਆਏ ਆ ਪਾਰਕਿੰਗ ਦੇ ਵਿੱਚ, ਕਿਉਂਕਿ ਅੱਗੇ 500 ਲੱਗਾ ਸੀ, ਹੱਥ ਜੇਬ 'ਚ ਚੱਲਿਆ ਸੀ।
ਆਇਆ ਪਾਰਕਿੰਗ 'ਚ। ਅੱਗੇ 500 ਠੁੱਕ ਲੱਗਾ ਸੀ।
ਅਸੀਂ ਪਰਲੀ ਸਾਈਡ ਗੱਡੀ ਲਾਈ ਤੇ ਉਹ ਕਹਿੰਦੇ ਤੁਸੀਂ ਵੱਧ ਤੋਂ ਵੱਧ 10 ਤੋਂ 10 ਕੁ ਮਿੰਟ ਖਿਲਾ ਸਕਦੇ ਹੋ।
ਗਲਤ ਗਲਤ ਮਤਲਬ ਪਾਰਕਿੰਗ ਕਰਤੀ ਸੀ ਆਪਾਂ। ਹਾਂ, ਬਸ ਬਸ।
ਕਹਿੰਦਾ ਉਹ ਤੇ ਬਸ ਐਮਰਜੈਂਸੀ ਲਈ 10 ਮਿੰਟ ਤੁਸੀਂ ਆਪਣੀ ਫੈਮਿਲੀ ਨੂੰ ਉਤਾਰੋ ਤੇ ਜਾਓ ਜਲਦੀ।
ਫੇਰ ਇਧਰਲੇ ਬੰਨੇ ਆ ਕੇ ਗੱਡੀ ਲਾਓ ਦੂਜੀ ਸਾਈਡ ਤੇ।
ਫੇਰ ਕਹਿੰਦਾ ਮੁੜ ਕੇ, ਹਾਂ, ਕਹਿੰਦਾ ਨਹੀਂ ਤੇ ਵਾਪਸ ਆਣ ਕੇ ਇੱਥੇ 60 ਰੁਪਏ ਲੈਂਦੇ, ਇੱਥੇ ਆਣ ਕੇ ਤੇ ਤੁਹਾਨੂੰ ਗੱਡੀ ਪਾਰਕ ਕਰਨੀ ਚਾਹੀਦੀ ਹੈ।
ਹਾਂ
ਫਿਰ ਇੱਧਰ ਆਣ ਕੇ ਕਰਕੇ ਆਏ, ਹੁਣ ਇੱਥੋਂ ਪੈਦਲ ਜਾ ਰਹੇ ਆ। ਉਹ ਇਹਦੇ ਸਾਹਮਣੇ ਹੀ ਆ ਦੂਜੇ ਬੰਨੇ, ਬੈਕ ਸਾਈਡ ਸਾਡੇ ਇੱਧਰ ਸਾਹਮਣੇ ਆ, ਵੇਖੋ ਏਅਰਪੋਰਟ ਆ।
ਹਾਂ, ਮਤਲਬ ਬਾਹਰ ਤੁਸੀਂ ਜਦੋਂ ਆਓ।
ਉਹ ਸਾਹਮਣੇ ਲੱਗਾ ਜਹਾਜ਼, ਉਹ ਸਾਹਮਣੇ ਜਹਾਜ਼ ਲੱਗਾ ਜੇ। ਇਹ ਆ ਇੱਥੇ ਜਾਣਾ ਮਨਿੰਦਰ ਨੇ ਬਹਿ ਕੇ। ਆਹ ਕੰਮ ਲੱਭਦੀ, ਉਹ ਕਹਿੰਦੀ ਤਰਾ ਮੈਨੂੰ, ਤਰਾ, ਕਹਿੰਦੀ ਤਰਾ। ਉਹ ਵੇਖਿਆ ਈ ਬਸ ਆਹ ਚੀਜ਼ਾਂ। ਮੈਂ ਕਿਹਾ ਡਿੱਗਣਾ ਭਾਈ ਰੋਏ, ਬਾਂਹ ਫੜ,
ਇੱਕ ਮਿੰਟ ਫੜ ਕੇ ਰੱਖ।
ਛੱਡ ਦੇ।
ਇਹ ਆ ਜਾ।
ਲੈ ਮਨਿੰਦਰ ਭਾਈ ਦਾ ਜਹਾਜ਼ ਚੱਲਿਆ ਜੀ।
ਆਈ ਓਏ ਮਾਸੜ ਦਾ ਜਹਾਜ਼ ਚੱਲਿਆ ਈ।
ਮਾਸੜ ਦਾ ਕਿੱਥੇ ਜਹਾਜ਼ ਹੈ? ਜੇ ਮਾਸੜ ਦਾ ਜਹਾਜ਼ ਹੁੰਦਾ ਤਾਂ ਹੁਣ ਕੈਨੇਡਾ ਨਾ ਬੈਠਾ ਹੁੰਦਾ।
ਉਹਨਾਂ ਨੂੰ ਵੀ ਸਗੋਂ ਕਹਿਣਾ ਸੀ ਵੇਖ ਲਓ ਭੱਜ ਕੇ ਆ ਗਏ।
ਬਸ ਆ ਚੱਲੀ ਭਾਈ ਉਹਨਾਂ ਦੀ ਫਲਾਈਟ।
ਪਾਪਾ ਚੱਲੇ।
ਭਜਾ ਯਾਰ ਉਹਨੂੰ ਕਹ, ਇੰਨਾ ਖਾਲੀ ਥਾਂ ਆ, ਭਜਾਉਂਦਾ ਕਿਉਂ ਨਹੀਂ?
ਆਵਾਜ਼ ਕਿੰਨੀ
ਪੂਛ ਜੀ ਘਮਾਉਣ ਡਿਆ ਨਾ ਆਪਣੀ। ਕਿਦਾਂ ਸਾਰੇ ਵੇਖਦਾ ਇਕੱਠੇ ਹੋਏ ਵੀ ਐ ਵੇ ਉਧਰ ਵੀਡੀਓ ਵੇ ਬਣਡੀਆਂ। ਇਹ ਐਮਐਲਏ ਜਿਹਦੀਆਂ ਵੀਡੀਓ ਬਣਡੀਆਂ ਹੈ। ਹੈਂ ਭਾਜੀ, ਮੈਂ ਐਮਐਲਏ ਚੱਲਿਆ ਵਾ। ਇਹ ਤੇ ਮਨਿੰਦਰ ਨੂੰ ਪਾਕਿਸਤਾਨ ਨੂੰ ਲੈ ਗਿਆ ਵਾ, ਇੱਧਰ ਨੂੰ ਘੁਮਾ ਕੇ ਲਿਆਊਗਾ।
ਨਹੀਂ, ਉੱਤੋਂ ਦੀ ਵੱਡਾ ਰਾਉਂਡ ਆ ਨਾ ਇੱਧਰ ਨੂੰ।
ਆ ਰਾਉਂਡ ਆ ਉਹ, ਬਸ ਬਸ ਉਦਾਂ ਉਹ ਆਪਣਾ ਤੇ ਤੇਲ ਜ਼ਿਆਦਾ ਆ ਤੇ ਉਹ ਕਹਿੰਦੇ ਚੱਲ ਥੋੜਾ ਰਾਉਂਡ ਘੁਮਾ ਲਈਏ।
ਉਹ ਸਾਹਮਣੀ ਸਾਈਡ ਤੋਂ ਉੱਡ ਕੇ ਫਿਰ ਇੱਧਰੋਂ ਘੁਮਾਉਣਾ ਹੁੰਦਾ ਫਿਰ ਵਾ।
ਮਨਿੰਦਰ ਨੂੰ ਫੋਨ ਕਰਿਓ ਮਾੜਾ ਬਾਂਹ ਕੱਢ ਕੇ ਮੈਨੂੰ ਕਵੇ ਹੈ। ਉਹਦੇ ਬੜੀ ਦੂਰ ਚਲ ਗਿਆ ਜਹਾਜ਼ ਹੋਣਾ, ਉਹ ਜਾਣ ਡਿਆ ਈ। ਉਹ ਜਾਂਦਾ ਈ।
ਚੱਲ ਚੁੱਪ ਕਰ।
ਲੈ ਇਹਨਾਂ ਦਾ ਸੰਦੀਪ ਦੀ ਡੋਲੀ ਤੁਰਨ ਤੇ ਨਹੀਂ ਤੁਸੀਂ ਰੋਏ।
ਚੱਲ ਕੋਈ ਨੀ, ਕੋਈ ਨੀ, ਤੁਹਾਡੇ ਵੀ ਗਿਆ ਉਹ।
ਚਲੋ ਕੋਈ ਨਾ, ਕੋਈ ਨਾ, ਚਲੋ ਚੱਲੀਏ ਹੁਣ, ਬੈਠੋ ਕਾਰ ਦੇ ਚੋਲਿਓ ਕਰੋ ਲਿਓ।
ਚੱਲ ਇੰਜਲ ਚੁੱਪ ਕਰ ਜਾ। ਚੱਲ ਚੁੱਪ ਕਰੋ ਇੰਜਲ, ਚੁੱਪ ਕਰ ਜਾ ਪੁੱਤ। ਉਹਦੇ ਉਹਨੇ ਆ ਜਾਣਾ ਹੁਣ, ਫੇਰ ਆ ਜਾਣਾ ਝੱਟ, ਇਹਨੇ ਸਾਲ ਬਾਅਦ ਆ ਜਾਣਾ। ਵੀਡੀਓ ਕਾਲ ਰੋਜ਼ ਹੋਣੀ ਆ, ਕੋਈ ਗੱਲ ਨਹੀਂ ਆ।
ਚਲੋ ਚੱਲੀਏ, ਮਾਰੇ ਕਿਰਪਾ ਕਰੇ।
ਚੱਲ ਸ਼ਰਾਬ ਚੁੱਪ ਕਰ ਪੁੱਤ।
ਸ਼ਰਾਜ ਨੇ ਉਦੋਂ ਪਤਾ ਨਹੀਂ ਨਾ, ਉਹਦੇ ਨਾਲ ਆਰੇ ਲੱਗਾ ਸੀ ਨਾ ਮੁੰਡੇ ਦੇ ਨਾਲ, ਤੇ ਉਹ ਹੁਣ ਨੂੰ ਪਤਾ ਲੱਗ ਗਿਆ ਨਾ।
ਚੱਲ ਕੋਈ ਨੀ।
ਕਿੱਥੇ ਆ?
ਓ ਪਾਪਾ ਤਾਂ।
ਮੈਂ ਤੁਹਾਨੂੰ ਗੱਡੀ ਲੈਣ ਵਾਸਤੇ ਆਇਆ ਪਾਰਕਿੰਗ ਦੇ ਵਿੱਚ ਤੇ ਉਹ ਉਧਰ ਆ ਗਏ ਨੇ ਰੋਡ ਤੇ। ਮੈਂ ਕਿਹਾ ਤੁਸੀਂ ਆ ਜਾਓ, ਹੁਣ ਮੈਂ ਗੱਡੀ ਲੈ ਆਵਾਂ। ਮੈਂ ਮਨਿੰਦਰ ਭਾਈ ਹੁਣੇ ਤੇ ਹੁਣ ਚਲੇ ਗਏ ਨੇ। ਮਹਾਰਾਜ ਸੁੱਖ ਰੱਖੇ ਸੱਚੇ ਪਾਤਸ਼ਾਹ, ਚੱਲ ਜੇ ਵਿਚਾਰਾ ਪਹੁੰਚ ਜੇ ਤੇ ਹੁਣ ਬਸ ਫੋਨ ਆਵੇ ਉਹਦਾ। ਹਾਂਜੀ ਹਾਂਜੀ, ਖਲੋਣਾ ਹੈ ਹੁਣ ਬਸ ਖਲੋਣਾ ਹੀ ਨੇ ਬਸ। ਆ ਲੈ ਕਾਈ ਹੈ। ਸਤਿ ਸ਼੍ਰੀ ਅਕਾਲ ਕੀਤੀ ਸਾਰਿਆਂ ਨੂੰ। ਇੱਧਰ ਸਤਿ ਸ਼੍ਰੀ ਅਕਾਲ ਕਰੋ ਪਹਿਲਾਂ ਇੱਧਰ। ਸਤਿ ਸ਼੍ਰੀ ਅਕਾਲ। ਵਾਹਿਗੁਰੂ ਵਾਹਿਗੁਰੂ ਬੋਲ ਦੋ, ਵਾਹਿਗੁਰੂ ਵਾਹਿਗੁਰੂ। ਮਨਿੰਦਰ ਭਾਈ ਨੂੰ ਚੜਾ ਕੇ ਆਏ ਆ ਤੇ ਹੁਣ ਭੁੱਖ ਲੱਗੀ, ਰੋਟੀ ਲੱਗੇ ਆ ਖਾਣ। ਇੱਥੇ ਰੁਕੇ ਸੀਗੇ ਰਸਤੇ ਢਾਬੇ ਤੇ। ਤੇ ਗੁੱਡੀ ਤੇ ਸੌਂਦੀ ਮੇਰੇ ਕੋਲ ਹੀ। ਰੋਟੀ ਖਾ ਲਈ ਹੁਣ ਤੇ ਮਨਿੰਦਰ ਭਾਜੀ ਵੀ ਦਿੱਲੀ ਪਹੁੰਚ ਚੁੱਕੇ ਨੇ, ਉਹਨਾਂ ਦੀ ਕਾਲ ਆਈ ਸੀਗੀ। ਤੇ ਹੁਣ ਨਾ ਰਾਤ 1 ਵਜੇ ਨਾਲ ਬੈਠਣਾ ਆ। ਤੇ ਆਹੋ ਮੈਂ ਕਹਿਣਾ ਮੈਂ ਦਿੱਲੀ ਪਹੁੰਚ ਗਿਆ। ਤੇ ਗੁੜੀਆ ਉੱਠ ਖਲੋਤੀ, ਰੋਟੀ ਖਾਧੀ ਇਹਦੇ ਨਾਲ ਹੀ ਉੱਠ ਖਲੋਤੀ। ਚਿੜੀ ਜਿੰਨੀ ਨੀਂਦ ਹੈ ਕੁੜੀ ਦੀ, ਬਸ ਚਿੜੀ ਜਿੰਨੀ ਨੀਂਦ। ਹੁਣ ਚੱਲੇ ਆ, ਧਿਆਨ ਨਾਲ। ਹੁਣ ਚੱਲੇ ਆ ਘਰੇ ਆਪਾਂ। ਨਹੀਂ, ਮੈਂ ਸੋਚਿਆ 2:30 ਵਜੇ ਨਾਲ ਵਾਪਸੀ ਕਰਨੀ, ਕਰਦਿਆਂ ਕਰਦਿਆਂ ਫਿਰ ਰੋਟੀ ਰਾਟੀ ਖਾਣ ਲੱਗ ਪਏ, ਰਸਤੇ ਵਿੱਚ ਰੁਕ ਗਏ। ਤੇ ਹੁਣ ਇੱਥੇ ਵੀ ਥੋੜਾ ਟਾਈਮ ਲੱਗਾ, ਮੈਨੂੰ ਨੀਂਦ ਆਈ ਜਾਂਦੀ, ਤਾਂ ਮੈਂ ਕਹਿੰਦਾ ਟਾਈਮ ਨਾਲ ਘਰੇ ਪਹੁੰਚ ਜਾਈ ਤੇ ਸੌਣੀ ਪਾਲੀ ਤੇ ਮੈਨੂੰ ਲੱਗਦਾ 8 ਇੱਥੇ ਵੱਜਣੇ ਰਾਤ ਦੇ ਫੇਰ। ਤੇ ਹੁਣ ਚੱਲੇ ਆ, ਸਮਾਨ ਸਮੂਨ ਚੱਕੀਏ ਆਪਣਾ।